ਸਤਿ ਸ਼੍ਰੀ ਅਕਾਲ ਜੀ, ਪੰਜਾਬ ਨਿਊਜ਼ ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭਜੋਤ ਸਿੱਧੂ। ਤੇ ਸਭ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਆ ਸੁਰਖੀਆਂ ਦੇ ਉੱਪਰ। ਵਿਰੋਧੀ ਪਾਰਟੀਆਂ ਨੇ ਲੋਕ ਸਭਾ ਦੇ ਬਾਹਰ ਕੀਤਾ ਜ਼ੋਰਦਾਰ ਪ੍ਰਦਰਸ਼ਨ, ਸਾਰੇ ਸੂਬਿਆਂ ਨੂੰ ਨਜ਼ਰਅੰਦਾਜ਼ ਕਰਨ ਦੇ ਲਗਾਏ ਦੋਸ਼। Rahul Gandhi ਨੇ ਕਿਸਾਨ ਲੀਡਰਾਂ ਨਾਲ ਕੀਤੀ ਮੁਲਾਕਾਤ, ਬਾਰਾਂ ਮੈਂਬਰਾਂ ਦਾ ਕਿਸਾਨੀ ਵਫਦ ਸੰਸਦ 'ਚ ਮਿਲਿਆ Rahul Gandhi ਨੂੰ। ਹਰਿਆਣਾ ਸਰਕਾਰ ਦੀ ਪਟੀਸ਼ਨ ਤੇ ਹੋਈ ਸੁਣਵਾਈ, ਸੁਪਰੀਮ ਕੋਰਟ ਨੇ ਬਾਰਡਰ ਨਾ ਖੋਲ੍ਹਣ ਦੇ ਦਿੱਤੇ ਹੁਕਮ, ਨਿਰਪੱਖ ਕਮੇਟੀ ਬਣਾਉਣ ਦੇ ਹੁਕਮ। Sukhbir ਸਿੰਘ Badal ਸ੍ਰੀ ਅਕਾਲ ਤਖਤ ਸਾਹਿਬ ਵਿਖੇ ਹੋਏ ਪੇਸ਼, ਇੱਕ ਬੰਦ ਲਿਫਾਫੇ ਦੇ ਵਿੱਚ ਸੌਂਪਿਆ ਜਵਾਬ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਕੱਲ ਬਜਟ ਪੇਸ਼ ਹੋਇਆ ਤਾਂ ਅੱਜ ਵਿਰੋਧੀ ਪਾਰਟੀਆਂ ਨੇ ਲੋਕ ਸਭਾ ਦੇ ਬਾਹਰ ਜ਼ੋਰਦਾਰ ਪ੍ਰਦਰਸ਼ਨ ਕੀਤਾ ਅਤੇ ਬਿਹਾਰ ਤੇ ਆਂਧਰਾ ਪ੍ਰਦੇਸ਼ ਤੋਂ ਇਲਾਵਾ ਬਾਕੀ ਸਾਰੇ ਸੂਬਿਆਂ ਨੂੰ ਨਜ਼ਰਅੰਦਾਜ਼ ਕਰਨ ਦੇ ਦੋਸ਼ ਵੀ ਸਰਕਾਰ ਦੇ ਉੱਪਰ ਲੱਗੇ ਨੇ। ਇਸ ਮੌਕੇ ਪ੍ਰਧਾਨ ਖੜਗੇ ਦੇ ਨਾਲ ਇੰਡੀਆ ਅਲਾਇੰਸ ਦੇ ਬਾਕੀ ਲੀਡਰ ਵੀ ਮੌਜੂਦ ਰਹੇ। ਵਿਰੋਧੀ ਪਾਰਟੀਆਂ ਦੇ ਮੈਂਬਰਾਂ ਨੇ ਆਮ ਬਜਟ ਦੋ ਹਜ਼ਾਰ ਚੌਵੀ ਪੱਚੀ ਵਿੱਚ ਬਿਹਾਰ ਅਤੇ ਆਂਧਰਾ ਪ੍ਰਦੇਸ਼ ਨੂੰ ਛੱਡ ਕੇ ਬਾਕੀ ਸੂਬਿਆਂ ਨੂੰ ਨਜ਼ਰਅੰਦਾਜ਼ ਕਰਨ ਦੇ ਦੋਸ਼ ਲਗਾਉਂਦੇ ਹੋਏ ਬੁੱਧਵਾਰ ਨੂੰ ਰਾਜ ਸਭਾ ਦੇ ਵਿੱਚੋਂ ਵਾਕਆਊਟ ਕਰ ਦਿੱਤਾ। ਉੱਪਰਲੇ ਸਦਨ ਦੀ ਕਾਰਵਾਈ ਸ਼ੁਰੂ ਹੋਣ ਤੋਂ ਥੋੜੀ ਦੇਰ ਬਾਅਦ ਹੀ ਮਲਿਕ ਅਰਜਨ ਖੜਗੇ ਨੇ ਬਜਟ ਦਾ ਹਵਾਲਾ ਦਿੰਦੇ ਹੋਏ ਕਿਹਾ ਕਿ ਇਸ ਵਿੱਚ ਕਿਸੇ ਵੀ ਸੂਬੇ ਨੂੰ ਕੁਝ ਨਹੀਂ ਮਿਲਿਆ, ਸਾਰਿਆਂ ਦੀ ਪਲੇਟ ਖਾਲੀ ਰਹੀ ਅਤੇ ਦੋ ਦੀ ਥਾਲੀ ਵਿੱਚ ਪਕੌੜੇ ਅਤੇ ਜਲੇਬੀਆਂ ਰੱਖੀਆਂ ਗਈਆਂ। ਉਹਨਾਂ ਦਾਅਵਾ ਕੀਤਾ ਕਿ ਤਾਮਿਲਨਾਡੂ, ਕੇਰਲ, ਕਰਨਾਟਕ, ਮਹਾਰਾਸ਼ਟਰ, ਪੰਜਾਬ, ਹਰਿਆਣਾ, ਰਾਜਸਥਾਨ, ਛੱਤੀਸਗੜ੍ਹ, ਦਿੱਲੀ ਅਤੇ ਉੜੀਸਾ ਸਮੇਤ ਕਈ ਸੂਬਿਆਂ ਨੂੰ ਬਜਟ ਵਿੱਚ ਕੁਝ ਵੀ ਨਹੀਂ ਦਿੱਤਾ ਗਿਆ, ਜਦਕਿ ਬਿਹਾਰ ਅਤੇ ਆਂਧਰਾ ਪ੍ਰਦੇਸ਼ ਨੂੰ ਭਰ-ਭਰ ਕੇ ਗੱਫੇ ਦਿੱਤੇ ਗਏ। ਉਹਨਾਂ ਕਿਹਾ ਕਿ ਮੈਂ ਅਜਿਹਾ ਬਜਟ ਕਦੇ ਵੀ ਨਹੀਂ ਦੇਖਿਆ, ਇਹ ਸਭ ਕੁਝ ਕਿਸੇ ਨੂੰ ਖੁਸ਼ ਕਰਨ ਲਈ, ਕੁਰਸੀ ਬਚਾਉਣ ਲਈ ਹੋਇਆ। ਅਸੀਂ ਇਸ ਦੀ ਨਿੰਦਾ ਕਰਦੇ ਹਾਂ। ਕਸ਼ਮੀਰ ਤੋਂ ਕੰਨਿਆ ਕੁਮਾਰੀ ਤੱਕ ਇੰਡੀਆ ਗੱਠਜੋੜ ਪਾਰਟੀਆਂ ਇਸ ਦੀ ਨਿੰਦਾ ਕਰਦੀਆਂ ਨੇ।
सेटिस्फाई उन्होंने किया, लेकिन उससे कोई फायदा होने वाला है? सड़क सड़क भैया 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 रास्ता क्यों रास्ता? अरे, सबको कुछ नहीं दिया है। ये सब एक ये डिसेप्टिव बजट है और इसमें अन्याय है।
ਇਸ ਮੌਕੇ ਕਾਂਗਰਸ ਦੇ ਪੰਜਾਬ ਪ੍ਰਧਾਨ ਰਾਜਾ ਵੜਿੰਗ ਵੀ ਖੂਬ ਗੁੱਸੇ ਦੇ ਵਿੱਚ ਨਜ਼ਰ ਆਏ। ਰਾਜਾ ਵੜਿੰਗ ਵੀ ਇਸ ਪ੍ਰਦਰਸ਼ਨ ਦੇ ਵਿੱਚ ਸ਼ਾਮਲ ਸਨ ਅਤੇ ਉਹਨਾਂ ਨੇ ਪੰਜਾਬ ਨੂੰ ਬਿਲਕੁਲ ਹੀ ਨਕਾਰੇ ਜਾਣ ਤੇ ਸਵਾਲ ਖੜੇ ਕੀਤੇ ਤੇ ਨਾਲ ਹੀ ਕਿਹਾ ਕਿ ਬਜਟ ਦੇ ਵਿੱਚ ਪੰਜਾਬ ਦੇ ਨਾਲ ਧੋਖਾ ਕੀਤਾ ਗਿਆ ਹੈ।
ਬਜਟ ਦੇ ਵਿੱਚ ਪੰਜਾਬ ਨੂੰ ਅਣਦੇਖਾ ਕੀਤਾ ਗਿਆ। ਅਸੀਂ ਆਪਦੇ ਹੱਕਾਂ ਦੀ ਲੜਾਈ ਵਾਸਤੇ ਔਰ ਪੰਜਾਬ ਦੇ ਵਾਸਤੇ ਅੱਜ ਅਸੀਂ ਇਹ ਪ੍ਰੋਟੈਸਟ ਕੀਤਾ।
ਪੂਰੇ ਦਾ ਪੂਰਾ ਬਜਟ ਆਂਧਰਾ ਪ੍ਰਦੇਸ਼ ਔਰ ਬਿਹਾਰ ਨੂੰ ਲੁਟਾ ਦਿੱਤਾ ਗਿਆ, ਕਿਉਂਕਿ ਅਲਾਈਅੰਸ ਪਾਰਟਨਰ ਹੈ। ਅਗਰ ਉਹਨਾਂ ਨੂੰ ਇਗਨੋਰ ਕੀਤਾ ਗਿਆ ਤਾਂ ਸਰਕਾਰ ਗਿਰ ਜਾਏਗੀ। ਲੇਕਿਨ ਪੰਜਾਬ ਦੇ ਨਾਲ ਬਾਰਡਰਿੰਗ ਸਟੇਟ ਹੈ। ਫਲੱਡ ਆਇਆ ਪੰਜਾਬ ਦੇ ਅੰਦਰ ਪਿਛਲੀ ਵਾਰੀ, ਹਜ਼ਾਰਾਂ ਏਕੜ ਫਸਲ ਤਬਾਹ ਹੋ ਗਈ, ਦਸ ਹਜ਼ਾਰ ਕਰੋੜ ਦਾ ਨੁਕਸਾਨ ਹੋ ਗਿਆ। ਈਵਨ ਕਿ ਕਈ ਸਟੇਟਾਂ ਨੂੰ ਇਹਨਾਂ ਨੇ ਕਿਹਾ ਕਿ ਫਲੱਡ ਅਸਿਸਟੈਂਸ ਅਸੀਂ ਦਿਆਂਗੇ, ਲੇਕਿਨ ਪੰਜਾਬ ਨੂੰ ਉਸ ਪੱਖੋਂ ਵੀ ਇਗਨੋਰ ਕੀਤਾ ਗਿਆ। ਜਿੱਥੇ ਜਿੱਥੇ ਇੱਕ ਵੀ ਸੀਟ ਬੀਜੇਪੀ ਨੂੰ ਨਹੀਂ ਆਈ, ਉੱਥੇ ਟੋਟਲੀ ਇਗਨੋਰ ਪੰਜਾਬ ਦੇ ਪੰਜਾਬ ਉਹਨਾਂ ਸਟੇਟਸ ਨੂੰ ਕੀਤਾ ਗਿਆ।
ਵਿਰੋਧੀ ਆਗੂਆਂ ਨੇ ਦੋਸ਼ ਲਗਾਇਆ ਕਿ ਜਿਨ੍ਹਾਂ ਖੇਤਰਾਂ ਵਿੱਚ ਵਿਰੋਧੀ ਪਾਰਟੀ ਚੁਣੀ ਗਈ ਹੈ ਜਾਂ ਤਾਂ ਜਿੱਥੇ ਜਨਤਾ ਨੇ ਸੱਤਾਧਾਰੀ ਪਾਰਟੀ ਨੂੰ ਨਕਾਰ ਦਿੱਤਾ, ਉਹਨਾਂ ਨੂੰ ਬਜਟ 'ਚ ਨਜ਼ਰਅੰਦਾਜ਼ ਕੀਤਾ ਗਿਆ। ਉਹਨਾਂ ਸਵਾਲ ਉਠਾਇਆ ਕਿ ਜੇਕਰ ਬਜਟ ਦੇ ਵਿੱਚ ਸੰਤੁਲਨ ਨਹੀਂ ਹੋਵੇਗਾ ਤਾਂ ਵਿਕਾਸ ਕਿਸ ਤਰ੍ਹਾਂ ਹੋਵੇਗਾ। ਇਸ ਮਗਰੋਂ ਕਾਂਗਰਸ ਦੀ ਅਗਵਾਈ ਦੇ ਵਿੱਚ ਵਿਰੋਧੀ ਪਾਰਟੀਆਂ ਨੇ ਮੈਂਬਰ ਦੇ ਸਦਨ ਦੇ ਵਿੱਚੋਂ ਵਾਕਆਊਟ ਕਰ ਦਿੱਤਾ। ਖੜਗੇ ਦੇ ਇਲਜ਼ਾਮਾਂ ਦਾ ਜਵਾਬ ਦਿੰਦੇ ਹੋਏ ਵਿੱਤ ਮੰਤਰੀ ਸੀਤਾਰਮਨ ਨੇ ਕਿਹਾ ਕਿ ਬਜਟ ਭਾਸ਼ਣ 'ਚ ਹਰ ਸੂਬੇ ਦਾ ਨਾਮ ਲੈਣਾ ਅਕਸਰ ਸੰਭਵ ਨਹੀਂ ਹੁੰਦਾ, ਪਰ ਇਹ ਕਹਿਣਾ ਗਲਤ ਹੈ ਕਿ ਸੂਬਿਆਂ ਨੂੰ ਨਜ਼ਰਅੰਦਾਜ਼ ਕੀਤਾ ਗਿਆ ਹੈ। Rahul Gandhi ਨੇ ਕਿਸਾਨ ਲੀਡਰਾਂ ਲਈ ਇੱਕ ਨਵੀਂ ਆਸ ਦੀ ਕਿਰਨ ਜਗਾਈ ਹੈ, ਕਿਉਂਕਿ ਅੱਜ ਰਾਹੁਲ ਵੱਲੋਂ ਕਿਸਾਨ ਆਗੂਆਂ ਦੇ ਵਫਦ ਦੇ ਨਾਲ ਇੱਕ ਮੁਲਾਕਾਤ ਕੀਤੀ ਗਈ ਹੈ, ਜਿਸ ਤੋਂ ਬਾਅਦ ਉਹਨਾਂ ਨੇ ਕਿਸਾਨਾਂ ਦਾ ਸਾਥ ਦੇਣ ਦੀ ਗੱਲ ਆਖੀ ਹੈ। ਵਿਰੋਧੀ ਧਿਰ ਦੇ ਨੇਤਾ Rahul Gandhi ਵੱਲੋਂ ਅੱਜ ਕਿਸਾਨਾਂ ਦੇ ਨਾਲ ਮੁਲਾਕਾਤ ਕਰਨ ਦਾ ਸਮਾਂ ਮਿੱਥਿਆ ਗਿਆ ਸੀ, ਜਿਸ ਨੂੰ ਲੈ ਕੇ ਪਹਿਲਾਂ ਤਾਂ ਕਾਫੀ ਵਿਵਾਦ ਛਿੜਿਆ, ਕਿਉਂਕਿ ਕਿਸਾਨਾਂ ਨੂੰ ਸਦਨ ਦੇ ਅੰਦਰ ਜਾ ਕੇ ਮੁਲਾਕਾਤ ਨਹੀਂ ਕਰਨ ਦਿੱਤੀ ਜਾ ਰਹੀ ਸੀ, ਜਿਸ ਤੇ ਕਾਫੀ ਵਿਵਾਦ ਛਿੜਨ ਤੋਂ ਬਾਅਦ ਬਾਰਾਂ ਕਿਸਾਨ ਆਗੂਆਂ ਦੇ ਵਫਦ ਨੂੰ ਸਦਨ ਦੇ ਵਿੱਚ Rahul Gandhi ਨਾਲ ਮੁਲਾਕਾਤ ਕਰਨ ਦੀ ਇਜਾਜ਼ਤ ਦਿੱਤੀ ਗਈ, ਜਿਸ ਵਿੱਚ ਦੇਸ਼ ਭਰ ਤੋਂ ਕਿਸਾਨ ਮਜ਼ਦੂਰ ਮੋਰਚਾ ਅਤੇ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਦੀ ਅਗਵਾਈ ਹੇਠ ਬਾਰਾਂ ਕਿਸਾਨ ਆਗੂਆਂ ਦਾ ਇੱਕ ਵਫਦ Rahul Gandhi ਨੂੰ ਮਿਲਿਆ, ਜਿਸ ਤੋਂ ਬਾਅਦ ਕਿਸਾਨ ਲੀਡਰ Rahul Gandhi ਦੇ ਨਾਲ ਹੀ ਮੀਡੀਆ ਦੇ ਮੁਖਾਤਿਬ ਹੋਏ।
गांधी जी से मिलने आए थे तो उन्होंने पूरी तरह हमारी बात सुनी है। जो एम एस पी लीगल गारंटी कानून जो हम बनाना चाहते हैं, उसके ऊपर लंबी चर्चा हुई है। कांग्रेस पार्टी अथवा जितने भी इंडिया गठजोड़ के घटक हैं, इन्होंने विश्वास दिलाया कि हम सबसे बात करके जो किसानों और खेत मजदूरों के मुद्दे हैं, देश की पार्लियामेंट में हम ज्यादा महत्वता देकर उसको पूरा कराने की कोशिश करेंगे। ये हमारी
Rahul Gandhi एक, एक बात बहुत इम्पोर्टेंट विपक्ष के नेता मानयोग Rahul Gandhi ji से हमारी हुई है। जो हरियाणा गवर्नमेंट ने हमारे किसानों के ऊपर जिस तरह का अत्याचार किया है, उसको इन्होंने हमारे साथ वायदा किया है कि जो हरियाणा गवर्नमेंट वही गोलियां चलाने वाले, वही मारने वाले, वही इन्वेस्टिगेशन करेंगे और वो कैसे इंसाफ देंगे, उसके ऊपर हमारी आवाज बनकर पार्लियामेंट के अंदर वो बात रखेंगे। प्रयास करेंगे कि हमें इंडिपेंडेंट वो इन्वेस्टिगेशन हो पाए और उन्होंने ये भी हमारे साथ।
ਕਿਸਾਨ ਨੇਤਾਵਾਂ ਨਾਲ ਮੁਲਾਕਾਤ ਕਰਨ ਤੋਂ ਬਾਅਦ ਲੋਕ ਸਭਾ 'ਚ ਵਿਰੋਧੀ ਧਿਰ ਦੇ ਨੇਤਾ Rahul Gandhi ਨੇ ਕਿਹਾ ਕਿ ਅਸੀਂ ਮੈਨੀਫੈਸਟੋ ਦੇ ਵਿੱਚ ਵੀ ਕਾਨੂੰਨੀ ਗਰੰਟੀ ਦੇ ਨਾਲ ਐਮਐਸਪੀ ਦਾ ਜ਼ਿਕਰ ਕੀਤਾ ਸੀ, ਅਸੀਂ ਮੁਲਾਂਕਣ ਕੀਤਾ ਅਤੇ ਇਸ ਨੂੰ ਲਾਗੂ ਕੀਤਾ ਜਾ ਸਕਦਾ ਹੈ। ਉਹਨਾਂ ਅੱਗੇ ਕਿਹਾ ਕਿ ਸਾਡੀ ਹੁਣੇ ਮੀਟਿੰਗ ਹੋਈ ਹੈ, ਜਿਸ ਵਿੱਚ ਇਹ ਫੈਸਲਾ ਕੀਤਾ ਗਿਆ ਕਿ ਅਸੀਂ ਇੰਡੀਆ ਗਠਬੰਧਨ ਦੇ ਦੂਜੇ ਨੇਤਾਵਾਂ ਦੇ ਨਾਲ ਗੱਲਬਾਤ ਕਰਾਂਗੇ ਅਤੇ ਸਰਕਾਰ ਤੇ ਦਬਾਅ ਪਾਵਾਂਗੇ ਕਿ ਦੇਸ਼ ਦੇ ਕਿਸਾਨਾਂ ਨੂੰ ਘੱਟੋ ਘੱਟ ਸਮਰਥਨ ਮੁੱਲ ਦੀ ਗਰੰਟੀ ਦਿੱਤੀ ਜਾਵੇ।
हमारे हमारे मैनिफेस्टो में एमएसपी विद लीगल गारंटी लिखा है। हमने पूरा उसका असेसमेंट किया है, वो किया जा सकता है। अ, अभी मीटिंग की हमने, मीटिंग में हमने ये डिसाइड किया कि जो इंडिया गठबंधन के बाकी लीडर्स हैं उनसे हम ये डिस्कशन करेंगे और फिर सरकार पर दबाव डालने की कोशिश करेंगे कि legal guarantee, M S P legal guarantee Hindustan के किसानों को मिले। आप वो वो चर्चा चल रही है, वो उसके बारे में हम इंटरनली डिस्कस करके वो करेंगे। धन्यवाद, thank you.
Meeting ਤੋਂ ਬਾਅਦ ਕਿਸਾਨ ਲੀਡਰਾਂ ਨੂੰ ਇੱਕ ਉਮੀਦ ਬੱਝੀ ਹੈ ਕਿ ਹੁਣ ਉਹਨਾਂ ਦੀ ਆਵਾਜ਼ ਸਦਨ ਵਿੱਚ ਜ਼ੋਰਦਾਰ ਤਰੀਕੇ ਦੇ ਨਾਲ ਚੁੱਕੀ ਜਾਵੇਗੀ। ਇਸ ਮੀਟਿੰਗ ਦੇ ਵਿੱਚ ਕਾਂਗਰਸੀ ਸੰਸਦ ਮੈਂਬਰ ਕੇ ਸੀ ਵੇਣੂਗੋਪਾਲ, ਅਮਰਿੰਦਰ ਸਿੰਘ ਰਾਜਾ ਵੜਿੰਗ, ਸੁਖਜਿੰਦਰ ਸਿੰਘ ਰੰਧਾਵਾ, ਗੁਰਜੀਤ ਸਿੰਘ ਔਜਲਾ, ਧਰਮਵੀਰ ਗਾਂਧੀ, ਡਾਕਟਰ ਅਮਰ ਸਿੰਘ, ਦੀਪਿੰਦਰ ਸਿੰਘ ਹੁੱਡਾ ਅਤੇ ਜੈ ਪ੍ਰਕਾਸ਼ ਵੀ ਮੌਜੂਦ ਰਹੇ। ਹਾਈ ਕੋਰਟ ਦੇ ਆਦੇਸ਼ ਨੂੰ ਚੁਣੌਤੀ ਦੇਣ ਵਾਲੀ ਹਰਿਆਣਾ ਸਰਕਾਰ ਦੀ ਪਟੀਸ਼ਨ ਤੇ ਅੱਜ ਸੁਪਰੀਮ ਕੋਰਟ ਨੇ ਸੁਣਵਾਈ ਕੀਤੀ ਹੈ, ਜਿਸ ਵਿੱਚ ਸੁਪਰੀਮ ਕੋਰਟ ਨੇ ਹੁਕਮ ਦਿੱਤੇ ਨੇ ਕਿ ਫਿਲਹਾਲ ਬਾਰਡਰ ਨਹੀਂ ਖੁੱਲੇਗਾ, ਪਰ ਗੱਲਬਾਤ ਲਈ ਇੱਕ ਨਿਰਪੱਖ ਕਮੇਟੀ ਬਣਾਉਣੀ ਹੋਵੇਗੀ। ਸੁਪਰੀਮ ਕੋਰਟ ਨੇ ਸ਼ੰਭੂ ਬਾਰਡਰ ਤੇ ਪ੍ਰਦਰਸ਼ਨ ਕਰ ਰਹੇ ਕਿਸਾਨਾਂ ਦੀਆਂ ਮੰਗਾਂ ਦਾ ਹੱਲ ਲੱਭਣ ਲਈ ਉਹਨਾਂ ਨਾਲ ਗੱਲਬਾਤ ਕਰਨ ਲਈ ਵਿਸ਼ੇਸ਼ ਵਿਅਕਤੀਆਂ ਦੀ ਇੱਕ ਆਜ਼ਾਦ ਕਮੇਟੀ ਗਠਿਤ ਕਰਨ ਦਾ ਬੁੱਧਵਾਰ ਨੂੰ ਪ੍ਰਸਤਾਵ ਦਿੱਤਾ ਹੈ ਅਤੇ ਕਿਹਾ ਕਿ ਕਿਸਾਨਾਂ ਅਤੇ ਸਰਕਾਰ ਦੇ ਵਿਚਾਲੇ ਭਰੋਸੇ ਦੀ ਘਾਟ ਹੈ। ਜੱਜ ਸੂਰਿਆਕਾਂਤ ਦੀ ਅਗਵਾਈ ਵਾਲੀ ਤਿੰਨ ਮੈਂਬਰੀ ਬੈਂਚ ਨੇ ਕਿਹਾ ਕਿ ਇੱਕ ਨਿਰਪੱਖ ਅੰਪਾਇਰ ਦੀ ਲੋੜ ਹੈ ਜੋ ਕਿਸਾਨਾਂ ਅਤੇ ਸਰਕਾਰਾਂ ਦੇ ਵਿਚਕਾਰ ਭਰੋਸਾ ਪੈਦਾ ਕਰ ਸਕੇ। ਬੈਂਚ ਵਿੱਚ ਜੱਜ ਦੀਪੰਕਰ ਦੱਤਾ ਅਤੇ ਜੱਜ ਉਜਲ ਭੁਈਆ ਵੀ ਸ਼ਾਮਲ ਰਹੇ। ਬੈਂਚ ਨੇ ਕਿਹਾ ਕਿ ਤੁਹਾਨੂੰ ਕਿਸਾਨਾਂ ਨਾਲ ਗੱਲਬਾਤ ਕਰਨ ਦੇ ਲਈ ਕੁਝ ਕਦਮ ਚੁੱਕਣੇ ਹੋਣਗੇ, ਨਹੀਂ ਤਾਂ ਉਹ ਦਿੱਲੀ ਕਿਉਂ ਆਉਣਗੇ? ਤੁਸੀਂ ਇੱਥੋਂ ਮੰਤਰੀਆਂ ਨੂੰ ਭੇਜ ਰਹੇ ਹੋ ਅਤੇ ਉਹਨਾਂ ਦੇ ਚੰਗੇ ਇਰਾਦਿਆਂ ਦੇ ਬਾਵਜੂਦ ਵੀ ਭਰੋਸੇ ਦੀ ਘਾਟ ਹੈ।
ਦੇਖੋ, ਇਹ ਕਲੀਅਰ ਕੱਟ ਹੈ ਕਿ ਅਸੀਂ ਪਹਿਲਾਂ ਤੋਂ ਕਹਿ ਰਹੇ ਸੀ ਕਿ ਰਸਤਾ ਅਸੀਂ ਨਹੀਂ ਰੋਕਿਆ ਹੋਇਆ, ਤੇ ਅੱਜ ਜਿਹੜੀ ਪੋਜੀਸ਼ਨ ਸਾਹਮਣੇ ਆ ਰਹੀ ਆ ਉਹ ਇਹ ਆ ਰਹੀ ਆ ਕਿ ਹਰਿਆਣਾ ਸਰਕਾਰ ਸੀਗਾ ਉਹ ਹਾਈ ਕੋਰਟ ਦੇ ਫੈਸਲੇ ਨੂੰ ਨਹੀਂ ਮੰਨਿਆ, ਹੁਣ ਸੁਪਰੀਮ ਕੋਰਟ ਚਲੀ ਗਈ।
ਹੂੰ।
ਹੁਣ ਸੁਪਰੀਮ ਕੋਰਟ ਵੀ ਜਾ ਕੇ ਕੋਈ ਨਾ ਕੋਈ ਆਨਾਕਾਨੀ, ਕੋਈ ਬਹਾਨੇਬਾਜ਼ੀ, ਮਤਲਬ ਇਹ ਹੈ ਕਿ ਇਹਨੂੰ ਟਾਲ ਮਟੋਲ ਕਰਨਾ ਚਾਹੁੰਦੇ, ਠੰਡੇ ਬਸਤੇ 'ਚ ਪਾਉਣਾ ਚਾਹੁੰਦੇ ਆ ਇਸ ਮਸਲੇ ਨੂੰ, ਜਿਹੜਾ ਕਿ ਵੱਡਾ ਆਰਥਿਕ ਸੰਕਟ ਵੱਜ ਰਹੀ ਪੰਜਾਬ ਨੂੰ, ਵਪਾਰੀ ਬੜਾ ਪਰੇਸ਼ਾਨ ਆ, ਕਾਰੋਬਾਰੀ ਬੜੇ ਪਰੇਸ਼ਾਨ ਆ।
ਹੂੰ। ਜੀ।
ਜਿਹੜੀ ਹਰਿਆਣਾ ਸਰਕਾਰ ਨੇ ਸੜਕ ਬੰਦ ਕਰ ਕੀਤੀ ਹੋਈ ਆ, ਬੰਦ ਕਰ ਰੱਖੀ ਆ। ਉਹਦੇ ਸੰਬੰਧ ਦੇ ਵਿੱਚ ਅਸੀਂ ਬਹੁਤ ਵਾਰ ਕਿਹਾ ਵੀ ਕਿਹੜਾ ਸੰਵਿਧਾਨ ਇਜਾਜ਼ਤ ਦਿੰਦਾ ਕਿ ਤੁਸੀਂ ਸੜਕਾਂ ਬੰਦ ਕਰ ਦਿਓ।
ਹੂੰ।
ਸੋ ਇਹ ਹੁਣ ਮਾਨਯੋਗ ਸੁਪਰੀਮ ਕੋਰਟ ਦੇ ਅੱਗੇ ਤਾਂ ਬੇਨਤੀ ਕਰਾਂਗੇ ਕਿ ਇਹਨਾਂ ਨੂੰ ਫਟਕਾਰ ਲਾ ਕੇ ਜਲਦ ਤੋਂ ਜਲਦ ਰਸਤਾ ਖੋਲ੍ਹਿਆ ਜਾਵੇ, ਤਾਂ ਕਿ ਰਾਹਗੀਰਾਂ ਨੂੰ, ਕਾਰੋਬਾਰੀਆਂ ਨੂੰ ਤੇ ਪੰਜਾਬ ਨੂੰ ਦਿੱਲੀ ਰਾਜਧਾਨੀ ਨੂੰ ਆਉਣ ਜਾਣ ਲਈ ਕੋਈ ਪਰੇਸ਼ਾਨੀ ਨਾ ਹੋਵੇ, ਸੋ ਉਹ ਜਲਦ ਖੋਲ੍ਹਿਆ ਜਾਵੇ। ਦੇਖੋ, ਸਾਡੀ ਉੱਥੇ ਟੀਮ ਗਈ ਹੋਈ ਹੈ, ਉਹਨਾਂ ਨਾਲ ਸਾਡੀ ਗੱਲਬਾਤ ਨਹੀਂ ਹੋ ਸਕੀ।
ਜੀ।
ਜਲਦ ਹੀ ਜਿਹੜਾ ਸਾਡਾ ਵਫਦ ਮਿਲਣ ਗਿਆ ਹੈਗਾ, ਉਹ ਸਾਨੂੰ ਰਿਪੋਰਟ ਕਰਨਗੇ, ਫਿਰ ਅਸੀਂ ਉਹਦੇ ਬਾਰੇ ਜਾਣਕਾਰੀ ਹੋਰ ਦੇ ਸਕਾਂਗੇ। ਹਾਲੇ ਉਹ ਕੋਈ ਉਹਦੇ ਬਾਰੇ ਅਪਡੇਟ ਸਾਡੇ ਕੋਲ ਨਹੀਂ ਆਈ ਸੀ। ਹਾਂਜੀ।
ਜੀ।
ਅਦਾਲਤ ਨੇ ਕਿਹਾ ਕਿ ਇੱਕ ਹਫ਼ਤੇ ਅੰਦਰ ਉਚਿਤ ਨਿਰਦੇਸ਼ ਦਿੱਤੇ ਜਾਣ, ਉਦੋਂ ਤੱਕ ਸ਼ੰਭੂ ਬਾਰਡਰ ਤੇ ਸਥਿਤੀ ਨੂੰ ਵਿਗੜਨ ਤੋਂ ਰੋਕਣ ਲਈ ਸਾਰੇ ਪੱਖਕਾਰਾਂ ਨੂੰ ਪ੍ਰਦਰਸ਼ਨ ਸਥਾਨ ਤੇ ਸਥਿਤੀ ਜਿਉਂ ਦੀ ਤਿਉਂ ਬਣਾਈ ਰੱਖਣ ਦਿਓ। ਸੁਪਰੀਮ ਕੋਰਟ ਨੇ ਹਾਈ ਕੋਰਟ ਦੇ ਆਦੇਸ਼ ਨੂੰ ਚੁਣੌਤੀ ਦੇਣ ਵਾਲੀ ਹਰਿਆਣਾ ਸਰਕਾਰ ਦੀ ਪਟੀਸ਼ਨ ਤੇ ਸੁਣਵਾਈ ਕੀਤੀ ਹੈ। ਹਾਈ ਕੋਰਟ ਨੇ ਉਸ ਨੂੰ ਅੰਬਾਲਾ ਕੋਲ ਸ਼ੰਭੂ ਬਾਰਡਰ ਤੇ ਇੱਕ ਹਫ਼ਤੇ ਅੰਦਰ ਨਾਕਾਬੰਦੀ ਹਟਾਉਣ ਦੇ ਲਈ ਕਿਹਾ ਸੀ, ਜਿੱਥੇ ਕਿਸਾਨ ਤੇਰਾਂ ਫਰਵਰੀ ਤੋਂ ਡੇਰੇ ਲਾ ਕੇ ਬੈਠੇ ਨੇ। ਬਾਗੀ ਅਕਾਲੀਆਂ ਦੇ ਮੁਆਫੀਨਾਮੇ ਤੋਂ ਬਾਅਦ ਅੱਜ ਅਕਾਲੀ ਦਲ ਦੇ ਪ੍ਰਧਾਨ Sukhbir ਸਿੰਘ Badal ਸ੍ਰੀ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋਏ, ਜਿੱਥੇ ਉਹਨਾਂ ਨੇ ਆਪਣਾ ਜਵਾਬ ਇੱਕ ਬੰਦ ਲਿਫਾਫੇ ਦੇ ਵਿੱਚ ਜਥੇਦਾਰ ਸਾਹਿਬ ਨੂੰ ਸੌਂਪ ਦਿੱਤਾ, ਜਿਸ ਤੇ ਵਿਚਾਰ ਚਰਚਾ ਲਈ ਇੱਕ ਇਕੱਤਰਤਾ ਬੁਲਾਈ ਜਾਵੇਗੀ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ Sukhbir ਸਿੰਘ Badal ਅੱਜ ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਪਹੁੰਚੇ, ਜਿਸ ਤੋਂ ਬਾਅਦ ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੁਣਾਂ ਨੂੰ ਬੰਦ ਲਿਫਾਫਾ ਆਪਣਾ ਲਿਖਤੀ ਜਵਾਬ ਸੌਂਪ ਦਿੱਤਾ। ਇਸ ਦੌਰਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਵੀ ਜਥੇਦਾਰ ਸਾਹਿਬ ਨੂੰ ਲਿਖਤੀ ਜਵਾਬ ਸੌਂਪਿਆ ਗਿਆ। ਇਸ ਦੌਰਾਨ ਜਦੋਂ ਪੱਤਰਕਾਰਾਂ ਵੱਲੋਂ Sukhbir ਸਿੰਘ Badal ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਨੇ ਕੋਈ ਵੀ ਬਿਆਨ ਦੇਣ ਤੋਂ ਇਨਕਾਰ ਕਰ ਦਿੱਤਾ। ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੁਣਾਂ ਦੇ ਵੱਲੋਂ ਇਸ ਮੌਕੇ ਦੱਸਿਆ ਗਿਆ ਕਿ ਪੱਤਰ ਬਾਰੇ ਸਿੰਘ ਸਹਿਬਾਨਾਂ ਦੀ ਜਲਦੀ ਹੀ ਇਕੱਤਰਤਾ ਬੁਲਾ ਕੇ ਵਿਚਾਰ ਵਟਾਂਦਰਾ ਕੀਤਾ ਜਾਵੇਗਾ।
ਪੰਜ ਸਿੰਘ ਸਾਹਿਬਾਨ ਨੇ ਅਕਾਲੀ ਦਲ ਪ੍ਰਧਾਨ Sukhbir ਸਿੰਘ Badal ਪਾਸੋਂ ਜੋ ਸਪਸ਼ਟੀਕਰਨ ਮੰਗਿਆ ਸੀਗਾ ਔਰ ਅੱਜ ਉਹ ਆਪਣਾ ਸਪਸ਼ਟੀਕਰਨ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚੇ ਨੇ ਔਰ ਉਸ ਸਪਸ਼ਟੀਕਰਨ ਨੂੰ ਆਉਣ ਵਾਲੇ ਦਿਨਾਂ ਵਿੱਚ ਜੋ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਹੋਊਗੀ, ਉਹਦੇ ਵਿੱਚ ਖੋਲ੍ਹ ਕੇ ਪੜ੍ਹ ਕੇ ਤੇ ਉਹਨੂੰ ਵਿਚਾਰਿਆ ਜਾਏਗਾ ਕਿ ਅੱਗੇ ਕੀ ਕਰਨਾ।
ਇਸ ਦੌਰਾਨ ਅਕਾਲੀ ਦਲ ਦੇ ਸੀਨੀਅਰ ਆਗੂ ਬੁਲਾਰੇ ਦਲਜੀਤ ਸਿੰਘ ਚੀਮਾ ਤੇ ਬਲਵਿੰਦਰ ਸਿੰਘ ਭੂੰਦੜ ਵੀ ਉਹਨਾਂ ਦੇ ਨਾਲ ਨਜ਼ਰ ਆਏ। ਇਸ ਤੋਂ ਇਲਾਵਾ ਐਡਵੋਕੇਟ ਧਾਮੀ ਵੀ ਸਰਦਾਰ Sukhbir ਸਿੰਘ Badal ਦੇ ਨਾਲ ਹੀ ਸਿੰਘ ਸਹਿਬਾਨ ਨੂੰ ਮਿਲੇ। ਇਸ ਦੌਰਾਨ ਉਹਨਾਂ ਨਾਲ ਸ਼੍ਰੋਮਣੀ ਕਮੇਟੀ ਦੇ ਮੈਂਬਰ ਭਾਈ ਗੁਰਚਰਨ ਸਿੰਘ ਗਰੇਵਾਲ ਅਤੇ ਸਕੱਤਰ ਪ੍ਰਤਾਪ ਸਿੰਘ ਵੀਰ ਵੀ ਹਾਜ਼ਰ ਰਹੇ। ਬਾਗੀ ਅਕਾਲੀ ਧੜੇ ਦੇ ਵੱਲੋਂ ਲਏ ਗਏ ਵੱਡੇ ਫੈਸਲੇ ਤੋਂ ਬਾਅਦ ਇੱਕ ਵੱਡਾ ਫੈਸਲਾ ਪਾਰਟੀ ਪ੍ਰਧਾਨ Sukhbir ਸਿੰਘ Badal ਹੋਰਾਂ ਨੇ ਵੀ ਕੀਤਾ। Sukhbir Badal ਵੱਲੋਂ ਸੋਸ਼ਲ ਮੀਡੀਆ ਤੇ ਐਲਾਨ ਕੀਤਾ ਗਿਆ ਕਿ ਉਹ ਕੋਰ ਕਮੇਟੀ ਭੰਗ ਕਰ ਰਹੇ ਨੇ, ਜਿਸ ਤੋਂ ਬਾਅਦ ਬਾਗੀ ਅਕਾਲੀ ਦੇ ਕੋਰ ਕਮੇਟੀ ਮੈਂਬਰ ਕਾਫੀ ਨਿਰਾਸ਼ ਦਿਖਾਈ ਦਿੱਤੇ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ Sukhbir Badal ਵੱਲੋਂ ਪਾਰਟੀ ਦੀ ਕੋਰ ਕਮੇਟੀ ਨੂੰ ਭੰਗ ਕਰ ਦਿੱਤਾ ਗਿਆ। ਇਸ ਤੇ ਵੱਡਾ ਬਿਆਨ ਦਿੰਦਿਆਂ ਬਾਗੀ ਧੜੇ ਦੀ ਦਿੱਗਜ ਆਗੂ ਬੀਬੀ ਜਗੀਰ ਕੌਰ ਨੇ ਕਿਹਾ ਕਿ ਬੌਸ is always right. ਉਹਨਾਂ ਕਿਹਾ ਕਿ Sukhbir Badal ਨੂੰ ਇਸ ਨਾਲ ਕੋਈ ਫਰਕ ਨਹੀਂ ਪੈਂਦਾ। ਬੀਬੀ ਜਗੀਰ ਕੌਰ ਨੇ ਕਿਹਾ ਕਿ ਉਹਨਾਂ ਨੂੰ ਵੀ Sukhbir Badal ਦੇ ਇਸ ਫੈਸਲੇ ਤੇ ਕੋਈ ਹੈਰਾਨੀ ਨਹੀਂ ਹੋ ਰਹੀ, ਕਿਉਂਕਿ ਇਹ ਉਹਨਾਂ ਦੀ ਸ਼ੁਰੂ ਤੋਂ ਹੀ ਸੋਚ ਹੈ। ਜਦੋਂ ਜੀ ਕਰਦਾ ਉਹ ਕਮੇਟੀਆਂ ਭੰਗ ਕਰ ਦਿੰਦੇ ਨੇ, ਜਦੋਂ ਜੀ ਕਰਦਾ ਨਵੀਆਂ ਬਣਾ ਲੈਂਦੇ ਨੇ ਅਤੇ ਜਦੋਂ ਜੀ ਕਰਦਾ ਕਿਸੇ ਨੂੰ ਵੀ ਪਾਰਟੀ ਵਿੱਚੋਂ ਕੱਢ ਦਿੰਦੇ ਨੇ। ਇਸ ਮੌਕੇ ਬੀਬੀ ਜਗੀਰ ਕੌਰ ਉਹਨਾਂ ਦੇ ਨਾਲ ਖਾਸ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਤੁਸੀਂ ਵੀ ਸੁਣੋ।
ਦੇਖੋ ਜੀ, ਉਹਨਾਂ ਦਾ ਇਹ ਉਹਨਾਂ ਦੀ ਆਪਣੀ ਤਾਕਤ ਹੈ, ਆਪਣੀ ਪਾਵਰ, ਉਹਨਾਂ ਨੇ ਮੋਨੋਪੋਲੀ ਕੀਤੀ ਹੋਈ ਹੈ।
ਜੀ।
ਉਹਨਾਂ ਦਾ ਜੀ ਕਰੇ ਨੋਮੀਨੇਟ ਕਰ ਲੈਂਦੇ ਆ, ਉਹਨਾਂ ਦਾ ਜੀ ਕਰੇ ਤੇ ਹਟਾ ਦਿੰਦੇ ਆ। ਪਹਿਲਾਂ ਵੀ ਸਟਰਕਚਰ ਸਾਰਾ ਭੰਗ ਕੀਤਾ ਸੀ ਉਹਨਾਂ ਨੇ, ਆਪਣੀ ਮਰਜ਼ੀ ਨਾਲ ਹੀ ਫਿਰ ਨੋਮੀਨੇਟ ਕਰ ਦਿੱਤੇ ਸਾਰੇ, ਹੋਰ ਕਮੇਟੀ ਵੀ ਨੋਮੀਨੇਟ ਕਰ ਦਿੱਤੀ, ਅਹੁਦੇਦਾਰ ਵੀ ਨੋਮੀਨੇਟ ਕਰ ਦਿੱਤੇ।
ਜੀ। ਜੀ।
ਇਸ ਕਰਕੇ ਇਹਨਾਂ ਗੱਲਾਂ ਕਰਕੇ ਤੇ ਸਾਰੀ ਪਾਰਟੀ ਦਾ ਨੁਕਸਾਨ ਹੋਇਆ। ਤੇ ਪ੍ਰਧਾਨ ਜੀ ਆਪਣੀਆਂ ਪਾਵਰ ਸਾਰੀਆਂ ਹੋਲੀ ਸੋਲੀ ਆਪਣੇ ਕੋਲ ਰੱਖਦੇ ਆ, ਕਿਸੇ ਨਾਲ ਸਲਾਹ ਨਹੀਂ ਕਰਦੇ, ਕੋਈ ਗੱਲ ਨਹੀਂ ਕਰਦੇ।
ਜੀ।
ਸੋ ਇਹ ਗੱਲਾਂ ਦਾ ਨੁਕਸਾਨ ਹੀ ਕਰਕੇ ਤੇ ਪਾਰਟੀ ਅੱਜ ਇੱਥੇ ਪਹੁੰਚੀ ਹੈ।
ਜੀ ਜੀ।
ਦੇਖੋ ਜੀ, ਸਾਡੀ ਤੇ ਇੱਕੋ ਗੱਲ ਹੈ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਤੋਂ ਬਾਹਰ ਨਹੀਂ ਸਮਝਦੇ, ਅਸੀਂ ਮੈਂਬਰ ਹੈ ਸ਼੍ਰੋਮਣੀ ਅਕਾਲੀ ਦਲ ਦੇ।
ਜੀ।
ਸ਼੍ਰੋਮਣੀ ਅਕਾਲੀ ਦਲ ਦਾ ਸੁਧਾਰ ਕਰਨ ਵਾਸਤੇ ਅਸੀਂ ਤੁਰੇ ਹਾਂ ਔਰ ਸਾਰੇ ਜਾਣੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਵੱਧ ਤੋਂ ਵੱਧ ਲੋਕਾਂ ਨੂੰ ਮੋਬਿਲਾਈਜ਼ ਕਰਕੇ ਨਾਲ ਜੋੜੀਏ ਅਕਾਲੀ ਦਲ ਦੇ ਨਾਲ। ਜਿਹੜੀਆਂ ਸਾਡੇ 'ਚ ਕਮੀਆਂ ਆਈਆਂ ਸੀਗੀਆਂ, ਜਿਹੜੀਆਂ ਕੋਈ ਘਾਟਾਂ ਸੀਗੀਆਂ, ਉਹਨਾਂ ਨੂੰ ਸੁਧਾਰੀਏ।
ਜੀ। ਜੀ।
ਪ੍ਰਧਾਨ ਸਾਹਿਬ ਦਾ ਫਰਜ਼ ਬਣਦਾ ਹੈ ਕਿ ਉੱਥੇ ਜਾ ਕੇ ਦੇਖੋ, ਜੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਵੀ ਆਪਾਂ ਸੱਚ ਨਹੀਂ ਬੋਲਣਾ ਫਿਰ ਕਿੱਥੇ ਬੋਲਣਾ?
ਜੀ।
ਉੱਥੇ ਜਾ ਕੇ ਜੇ ਸਾਰੀ ਦੁਨੀਆ ਨੂੰ ਪਤਾ ਕੀ ਹੋਇਆ, ਕਿੱਦਾਂ ਹੋਇਆ, ਜੇ ਸਾਰੇ ਲੋਕਾਂ ਨੂੰ ਪਤਾ ਤੇ ਉਹਨਾਂ ਲੋਕਾਂ ਦੀ ਸੰਤੁਸ਼ਟੀ ਕਰਾਉਣ ਵਾਸਤੇ ਸਾਨੂੰ ਜੇ ਆਪਣੀ ਜ਼ੁਬਾਨ ਦੇ ਨਾਲ ਅਸੀਂ ਕਹਿ ਦੇਵਾਂਗੇ ਕਿ ਇਹ ਹੋਇਆ, ਗਲਤੀ ਹੋ ਗਈ, ਫਿਰ ਹੀ ਆਪਾਂ ਦੀ ਸਾਰਿਆਂ ਦੀ ਨਾਰਾਜ਼ਗੀ ਦੂਰ ਹੋਏਗੀ, ਸਾਰੀ ਨਿਰਾਸ਼ ਜਿਹੜੇ ਹੋਏ ਆ ਲੋਕ ਉਹ ਸਾਡੇ ਨਾਲ ਵਾਪਸ ਆਉਣਗੇ।
ਜੀ। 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 ਜੀ।
ਇਸ ਕਰਕੇ ਮੇਰਾ ਖਿਆਲ ਹੈ ਕਿ ਸਾਨੂੰ ਉੱਥੇ ਹਰ ਗੱਲ ਤਖਤ ਸਾਹਿਬ ਤੇ ਜਾ ਕੇ ਸਹੀ ਗੱਲ ਕਹਿਣੀ ਚਾਹੀਦੀ ਹੈ, ਤਾਂ ਜੋ ਲੋਕਾਂ ਦੀ ਸੰਤੁਸ਼ਟੀ ਹੋ ਸਕੇ ਤੇ ਸਾਡੇ 'ਤੇ ਭਰੋਸਾ ਪੈਦਾ ਹੋ ਜਾਵੇ।
ਸੋਸ਼ਲ ਮੀਡੀਆ ਤੇ ਇੱਕ ਖੁੱਲ੍ਹਾ ਪੱਤਰ ਲਿਖ ਕੇ Sukhbir ਸਿੰਘ Badal ਦਾ ਅਸਤੀਫਾ ਮੰਗਣ ਵਾਲੇ ਚਰਨਜੀਤ ਸਿੰਘ ਬਰਾੜ ਨੇ ਵੀ ਕੋਰ ਕਮੇਟੀ ਭੰਗ ਕਰਨ ਤੇ ਇਤਰਾਜ਼ ਜਤਾਇਆ। ਉਹਨਾਂ ਦਾ ਕਹਿਣਾ ਹੈ ਕਿ ਅਜਿਹੇ ਫੈਸਲਿਆਂ ਕਰਕੇ ਹੀ ਅਕਾਲੀ ਦਲ ਦੀ ਹਾਲਤ ਇੰਨੀ ਬੁਰੀ ਹੋਈ ਹੈ, ਜਿਸ ਨੂੰ ਲੈ ਕੇ ਉਹ ਵਾਰ-ਵਾਰ ਆਵਾਜ਼ ਚੁੱਕ ਰਹੇ ਨੇ।
ਸ਼੍ਰੋਮਣੀ ਅਕਾਲੀ ਦਲ ਦੀ ਸੁਧਾਰ ਲਹਿਰ ਵਿੱਢੀ ਹੋਈ ਹੈ ਔਰ ਉਹਦੇ ਵਿੱਚੋਂ ਕੋਰ ਕਮੇਟੀ ਦੇ ਸਭ ਤੋਂ ਸੀਨੀਅਰ ਤੇ ਜਿਹੜੇ ਸਭ ਤੋਂ ਵੱਧ ਗਿਣਤੀ 'ਚ ਅੱਠ ਜਿਹੜੇ ਮੈਂਬਰ ਸੀ, ਜਿਨ੍ਹਾਂ ਦੀ ਸਲਾਹ ਸੀ ਕਿ ਪ੍ਰਧਾਨ ਸਾਹਿਬ ਨੂੰ ਜਿਹੜਾ ਅਸਤੀਫਾ ਦੇ ਕੇ ਤੇ ਕੋਈ ਕਮੇਟੀ ਬਣਾ ਦੇਣੀ ਚਾਹੀਦੀ ਹੈ ਜਾਂ ਕੋਈ ਪ੍ਰਧਾਨ ਹੋਰ ਬਣਨਾ ਚਾਹੀਦਾ, ਤਾਂ ਉਸ ਮੰਗ ਨੂੰ ਦਰਕਨਾਰ ਕਰਕੇ ਤਾਨਾਸ਼ਾਹੀ ਫਰਮਾਨ ਸੁਣਾ ਦਿੱਤਾ, ਕਿਉਂਕਿ ਇੰਨੇ ਲੀਡਰਾਂ ਨੂੰ ਬਾਹਰ ਦਾ ਰਸਤਾ ਦਿਖਾਉਣ ਲਈ ਤਾਂ ਦਿਖਾ ਤਾਂ ਨਹੀਂ ਸਕਦੇ ਸੀ, ਪਰ ਇਹ ਇੱਕ ਨਵਾਂ ਤਰੀਕਾ ਕੱਢ ਲਿਆ ਕਿ ਸਾਰੀ ਕੋਰ ਕਮੇਟੀ ਭੰਗ ਕਰ ਦਿਓ।
ਜੀ। ਜੀ। ਜੀ।
ਹਾਲਾਂਕਿ ਕੋਰ ਕਮੇਟੀ ਜਦੋਂ ਤੱਕ ਵੀ ਜਦੋਂ ਦੇ ਸਰਦਾਰ Sukhbir ਸਿੰਘ Badal ਸਾਹਿਬ ਪ੍ਰਧਾਨ ਬਣੇ ਆ ਉਦੋਂ ਭੰਗ ਹੋਈ ਹੈ, ਜਦੋਂ ਸਾਰਾ ਢਾਂਚਾ ਭੰਗ ਹੋਇਆ।
ਜੀ।
ਕੱਲੀ ਕੋਰ ਕਮੇਟੀ ਅੱਜ ਤੱਕ ਇਹਨਾਂ ਨੇ ਖੁਦ ਪ੍ਰਧਾਨ ਹੁੰਦਿਆਂ ਕਦੇ ਵੀ ਨਹੀਂ ਕੀਤੀ।
ਇਸ ਕਰਕੇ ਮੈਂ ਸਮਝਦਾ ਕਿ ਇਹ ਤਾਨਾਸ਼ਾਹੀ ਫੈਸਲਾ ਹੈ। ਹਲੇ ਵੀ ਝੁੰਦਾ ਕਮੇਟੀ ਦੀ ਰਿਪੋਰਟ ਨੂੰ ਚੰਗੀ ਤਰ੍ਹਾਂ ਅੰਦਰ ਬੈਠ ਕੇ ਪੜ੍ਹਨ, ਉਹਦੇ ਤੇ ਉਹਦੇ ਮੁਤਾਬਕ ਐਕਟ ਕਰਦੇ ਹੋਏ ਤਿਆਗ ਦੀ ਭਾਵਨਾ ਦਿਖਾਉਣ ਤੇ ਪਾਰਟੀ ਨੂੰ ਮਜ਼ਬੂਤੀ ਵੱਲ ਨੂੰ ਲੈ ਕੇ ਜਾਣ।
ਦੱਸਣਯੋਗ ਹੈ ਕਿ ਪਾਰਟੀ ਪ੍ਰਧਾਨ Sukhbir ਸਿੰਘ Badal ਵੱਲੋਂ ਅਕਾਲੀ ਦਲ ਦੀ ਕੋਰ ਕਮੇਟੀ ਨੂੰ ਭੰਗ ਕਰ ਦਿੱਤਾ ਗਿਆ। ਇਸ ਕੋਰ ਕਮੇਟੀ ਵਿੱਚ ਅਕਾਲੀ ਦਲ ਦੇ ਬਾਗੀ ਧੜੇ ਦੇ ਕਈ ਦਿੱਗਜ ਆਗੂ ਜਿਵੇਂ ਕਿ ਬੀਬੀ ਜਗੀਰ ਕੌਰ, ਪ੍ਰੇਮ ਸਿੰਘ ਚੰਦੂਮਾਜਰਾ ਅਤੇ ਸਿਕੰਦਰ ਸਿੰਘ ਮਲੂਕਾ ਸ਼ਾਮਿਲ ਸਨ। ਇਹਨਾਂ ਬਾਗੀ ਆਗੂਆਂ ਵੱਲੋਂ ਹੀ ਅਕਾਲੀ ਦਲ ਦੇ ਪ੍ਰਧਾਨ ਦੇ ਅਸਤੀਫੇ ਦੀ ਮੰਗ ਕੀਤੀ ਜਾ ਰਹੀ ਹੈ ਅਤੇ ਇਸ ਦੀ ਇੱਕ ਸ਼ਿਕਾਇਤ ਵੀ ਸ੍ਰੀ ਅਕਾਲ ਤਖਤ ਸਾਹਿਬ ਨੂੰ ਦਿੱਤੀ ਗਈ ਸੀ, ਜਿਸ ਲਈ ਅੱਜ Sukhbir ਸਿੰਘ Badal ਅਕਾਲ ਤਖਤ ਸਾਹਿਬ ਵਿਖੇ ਪੇਸ਼ ਵੀ ਹੋਏ ਨੇ। ਬਜਟ ਤੋਂ ਅਗਲੇ ਦਿਨ ਅਕਾਲੀ ਦਲ ਦੇ ਇਕਲੌਤੇ ਐਮਪੀ ਬੀਬੀ ਹਰਸਿਮਰਤ ਕੌਰ Badal ਸੈਸ਼ਨ ਵਿੱਚ ਸ਼ਾਮਲ ਹੋਣ ਲਈ ਪਹੁੰਚੇ ਤਾਂ ਇਸ ਮੌਕੇ ਉਹਨਾਂ ਨੇ ਪੰਜਾਬ ਨਾਲ ਬਜਟ ਵਿੱਚ ਹੋਈ ਧੱਕੇਸ਼ਾਹੀ ਤੇ ਆਪਣੀ ਭੜਾਸ ਕੱਢੀ, ਤਾਂ ਉੱਥੇ ਹੀ ਭਾਜਪਾ ਦੇ ਪੰਜਾਬ ਲੀਡਰਾਂ ਨੂੰ ਵੀ ਕਈ ਸਵਾਲ ਕੀਤੇ। ਬਜਟ ਤੋਂ ਬਾਅਦ ਹਰਸਿਮਰਤ ਕੌਰ Badal ਕੇਂਦਰ ਸਰਕਾਰ ਤੇ ਰੱਜ ਕੇ ਵਰੇ। ਉਹਨਾਂ ਦਾ ਕਹਿਣਾ ਹੈ ਕਿ ਇਹ ਬਜਟ ਸਿਰਫ ਕੁਰਸੀ ਬਚਾਓ ਬਜਟ ਹੈ, ਕਿਉਂਕਿ ਸਿਰਫ ਉਹਨਾਂ ਦੋ ਸੂਬਿਆਂ ਨੂੰ ਹੀ ਗੱਫੇ ਦਿੱਤੇ ਗਏ ਨੇ ਜਿਨ੍ਹਾਂ ਦੇ ਸਹਾਰੇ ਕੇਂਦਰ ਦੀ ਸਰਕਾਰ ਖੜੀ ਹੈ। ਇਸ ਤੋਂ ਇਲਾਵਾ ਦੂਜੇ ਸੂਬਿਆਂ 'ਚ ਆਏ ਹੜ੍ਹ ਅਤੇ ਪੰਜਾਬ 'ਚ ਆਏ ਹੜ੍ਹਾਂ ਤੇ ਵੀ ਵਿਤਕਰੇ ਦੇ ਇਲਜ਼ਾਮ ਹਰਸਿਮਰਤ ਕੌਰ Badal ਵੱਲੋਂ ਲਗਾਏ ਗਏ ਨੇ। ਪੰਜਾਬ 'ਚ ਕਿਸਾਨਾਂ ਨਾਲ ਕੀਤੇ ਵਾਅਦਿਆਂ ਦੇ ਬਾਵਜੂਦ ਉਹਨਾਂ ਲਈ ਕੁਝ ਨਹੀਂ ਕੀਤਾ ਗਿਆ, ਇਸ ਤੇ ਵੀ ਬੀਬੀ Badal ਨੇ ਆਪਣਾ ਪੱਖ ਰੱਖਿਆ ਹੈ।
ये सरकार बचाओ बजट है, जहां पे सिर्फ अपने आंध्र प्रदेश और बिहार के जो ये लंगड़ी सरकार जिनके सहारे खड़ी है, उनको सेटिस्फाई करने के लिए ये बजट पेश हुआ है। बाकी तो जैसे कोई एग्जिस्ट ही नहीं करता। अब आपने बाढ़ के लिए देखा कि दूसरे राज्यों को दिया गया, जहां पंजाब में एक साल में दो दो बाढ़ आए हैं तो उनके बारे कुछ नहीं। किसानी आंदोलन इतना बड़ा चल रहा है, उनको उठाया गया, वादे किए गए, आज किसान इतने तकलीफ में है, तब भी उनके बारे में भी कुछ भी नहीं, ना युवा के बारे में, ना मजदूर के बारे में। और पंजाब के तो पिछले छह बजट से पंजाब का नाम तक नहीं लिया गया है। मेरा ख्याल जो लोग पंजाब के दूसरी पार्टी छोड़ के भाजपा में शामिल हुए हैं कि पंजाब के मसले हल करेंगे, अब उनको जवाब देना चाहिए कि कौन सा मसला हल हो रहा है। सात बजट, छह बजट से पंजाब का नाम तक नहीं लिया गया। क्या पंजाब के पैसे सेंट्रल पूल में नहीं जाते हैं? तो ये बिल्कुल भेदभाव है और ये सरकार बचाओ बजट था, इस करके ऐसी पार्टियों को दिया गया है, ऐसे राज्यों को जिस करके ये सरकार खड़ी है। कि Rahul Gandhi तो बयानबाजी और बातें कर सकते हैं, दस साल उनकी सरकार थी तो उन्होंने सरकार किसानों के लिए क्या किया। अभी पंजाब में इस सरकार, आम आदमी की सरकार से पहले पांच साल कांग्रेस की ही सरकार थी, सारे किसानों का कर्जा माफ करने का उन्होंने वादा किया था, पांच साल निकाल दिए, एक किसान का एक कर्जा नहीं वापस किया। सो जे किसानों के लिए जे कोई करती है तो वो शिरोमणि अकाली दल है, जिसने काले कानून जब इस सरकार ने थोपने की कोशिश करी, हमने रिजाइन किया, मंत्रिमंडल भी छोड़ा, अलायंस भी छोड़ा। और जहां कांग्रेस और आम आदमी जो एक रूलिंग पार्टी और एक ऑपोजिशन पार्टी पंजाब में थी, इधर पहुंचने के लिए कुर्सी की खातिर इन्होंने अनहोली अलायंस किया।
लेकिन अकाली दल ने बीजेपी के साथ कोई अलायंस नहीं किया। हम अपने सिद्धांतों पे और मुद्दों पे खड़े रहे कि पहले आप किसान के मसले सॉल्व करिए, आप पंजाब के मसले सॉल्व करिए और उसके बाद ही कोई अलायंस की बात होगी।
ਇਸ ਮੌਕੇ ਹਰਸਿਮਰਤ ਕੌਰ Badal ਦਾ ਕਹਿਣਾ ਹੈ ਕਿ ਪਿਛਲੇ ਛੇ ਬਜਟਾਂ ਦੇ ਵਿੱਚ ਪੰਜਾਬ ਵੱਲ ਬਿਲਕੁਲ ਵੀ ਧਿਆਨ ਨਹੀਂ ਦਿੱਤਾ ਗਿਆ, ਤਾਂ ਹੁਣ ਉਹਨਾਂ ਭਾਜਪਾ ਵਾਲਿਆਂ ਨੂੰ, ਪੰਜਾਬੀਆਂ ਨੂੰ ਜਵਾਬ ਦੇਣਾ ਚਾਹੀਦਾ ਹੈ ਜੋ ਕਿ ਚੋਣਾਂ ਤੋਂ ਪਹਿਲਾਂ ਭਾਜਪਾ ਦੇ ਵਿੱਚ ਸ਼ਾਮਲ ਹੋਏ ਸਨ ਅਤੇ ਪੰਜਾਬ ਲਈ ਵੱਡੇ ਗੱਫੇ ਲਿਆਉਣ ਦੇ ਵਾਅਦੇ ਵੀ ਕਰ ਰਹੇ ਸਨ। ਇਸ ਮੌਕੇ ਉਹਨਾਂ ਨੇ ਆਪ ਤੇ ਵੀ ਨਿਸ਼ਾਨਾ ਸਾਧਿਆ ਅਤੇ ਕਿਹਾ ਕਿ ਕਾਂਗਰਸ ਅਤੇ ਆਪ ਦੋਵੇਂ ਹੀ ਕਿਸਾਨਾਂ ਨਾਲ ਝੂਠੇ ਵਾਅਦੇ ਕਰਦੀਆਂ ਆ ਰਹੀਆਂ ਨੇ ਅਤੇ ਪੂਰਾ ਕੋਈ ਵੀ ਨਹੀਂ ਕੀਤਾ। ਆਪ ਸੰਸਦ ਰਾਘਵ ਚੱਢਾ ਅੱਜ ਸੰਸਦ ਪਹੁੰਚੇ, ਜਿੱਥੇ ਉਹਨਾਂ ਨੇ ਭਾਜਪਾ ਦੇ ਬਜਟ ਤੇ ਤਿੱਖੇ ਤੰਜ ਕਸੇ ਨੇ। ਰਾਘਵ ਚੱਢਾ ਦਾ ਇਲਜ਼ਾਮ ਹੈ ਕਿ ਇਸ ਬਜਟ ਵਿੱਚ ਸਿਰਫ ਦੋ ਹੀ ਲੋਕਾਂ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਦੇਸ਼ ਨੂੰ ਨਹੀਂ। ਜਿੱਥੇ ਇੱਕ ਪਾਸੇ ਕਾਂਗਰਸ ਨੇ ਸਦਨ ਦੇ ਬਾਹਰ ਪ੍ਰਦਰਸ਼ਨ ਕੀਤਾ ਤਾਂ ਉੱਥੇ ਹੀ ਆਪ ਦੇ ਸੰਸਦ ਰਾਘਵ ਚੱਢਾ ਵੀ ਖਫਾ ਨਜ਼ਰ ਆਏ। ਇਸ ਮੌਕੇ ਰਾਘਵ ਚੱਢਾ ਦਾ ਕਹਿਣਾ ਹੈ ਕਿ ਇਸ ਬਜਟ ਤੋਂ ਸਿਰਫ ਦੋ ਹੀ ਲੋਕ ਖੁਸ਼ ਹੋਏ ਨੇ, ਨਿਤਿਸ਼ ਕੁਮਾਰ ਅਤੇ ਚੰਦਰਬਾਬੂ ਨਾਇਡੂ। ਇਹਨਾਂ ਤੋਂ ਇਲਾਵਾ ਦੇਸ਼ ਦੇ ਇੱਕ ਵੀ ਵਿਅਕਤੀ ਨੂੰ ਇਹ ਬਜਟ ਖੁਸ਼ ਨਹੀਂ ਕਰ ਪਾਇਆ। ਪੰਜਾਬ ਦੇ ਨਾਲ-ਨਾਲ ਦਿੱਲੀ ਅਤੇ ਉਹਨਾਂ ਸਾਰੇ ਸੂਬਿਆਂ ਨੂੰ ਨਕਾਰਿਆ ਗਿਆ ਜਿੱਥੇ ਬੀਜੇਪੀ ਦੀ ਸਰਕਾਰ ਨਹੀਂ ਹੈ।
बजट इजाद किया गया है जिसमें लगभग इस देश का हर वर्ग निराश हुआ है, मात्र दो व्यक्तियों को छोड़ के, नीतीश कुमार और चंद्रबाबू नायडू। मैं पूछना चाहता हूं कि वो राज्य जिन्होंने अभूतपूर्व समर्थन भाजपा को दिया, अपने राज्यों की लगभग सारी सीटें दे दी, जैसे कि दिल्ली है, गुजरात है, उड़ीसा है, हिमाचल प्रदेश है, झारखंड, छत्तीसगढ़ है, मध्य प्रदेश है, इन राज्यों को क्या मिला इस बजट में? इन राज्यों को कुछ नहीं मिला। और जिन राज्यों ने भाजपा को इतना समर्थन नहीं दिया या जिन राज्यों के समर्थन से सरकार मुश्किल से चल पा रही है, जैसे कि बिहार और आंध्रा, उनको सब कुछ लुटा दिया गया। तो इससे तो यही सार मिलता है कि जो राज्य भाजपा को कम वोट देता है उसे ज्यादा दिया जाएगा। तो आगे के लिए सीख ले लीजिए। इस बजट ने लगभग हर तबके को नाराज किया है। दिल्ली के हिस्से में खास तौर पे, दिल्ली वो राज्य जो शेयर इन सेंट्रल टैक्सेस में लाखों करोड़ों रुपए केंद्र सरकार के खजाने में जमा कराता है, दिल्ली वाले जमा कराते हैं, उनका शेयर इन सेंट्रल टैक्सेस जो उन्हें मिलना चाहिए उसके लिए कुछ भी नहीं मिला। वो बीस साल से जितनी राशि मिलती थी, करीब साढ़े तीन सौ चार सौ करोड़ मिलती है, बस उतनी ही मिलती है। एक फूटी कौड़ी का भी इजाफा उसमें नहीं किया गया और एक प्रकार से पक्षपात तमाम राज्यों में किया गया है। दुर्भाग्यपूर्ण है और मुझे लगता है कि शायद ही कोई ऐसा बजट होगा इस देश के इतिहास में जिसने लगभग सबको निराश किया हो। और यहां तक कि अगर आप भारतीय जनता पार्टी के समर्थकों से बात करें, इंटरनेट पे देखें या इंटरनेट के अलावा भी सड़क चलते भाजपा के समर्थकों से बात करें, वो सब भी इस बजट से निराश हुए हैं। मुझे लगता है कि कुछ जो पीनलाइजिंग प्रोविजंस इस बजट के माध्यम से लाए गए हैं, जिस प्रकार से इंडेक्सेशन समाप्त किया गया है, कैपिटल गेन्स पे टैक्स बढ़ाए गए हैं, एटसेट्रा, इनको समाप्त करना चाहिए।
ਰਾਘਵ ਚੱਢਾ ਦਾ ਕਹਿਣਾ ਹੈ ਕਿ ਸਾਰੀਆਂ ਆਰਥਿਕ ਰਿਪੋਰਟਾਂ ਇਹ ਸਿੱਟਾ ਕੱਢਦੀਆਂ ਨੇ ਕਿ ਦੇਸ਼ ਵਿੱਚ ਆਮਦਨ ਨਹੀਂ ਵਧੀ, ਸਗੋਂ ਕੀਮਤਾਂ ਹਰ ਦਿਨ ਵਧ ਰਹੀਆਂ ਨੇ। ਦੇਸ਼ ਦੇ ਨਿਵੇਸ਼ਕਾਂ ਨੂੰ ਅਧਰੰਗ ਕਰ ਦਿੱਤਾ ਗਿਆ। ਇਸ ਬਜਟ ਨੇ ਸਮਾਜ ਦੇ ਸਾਰੇ ਵਰਗਾਂ ਨੂੰ ਨਾਰਾਜ਼ ਕੀਤਾ। ਇਸ ਬਜਟ ਦੇ ਵਿੱਚ ਲਿਆਂਦੇ ਗਏ ਜੁਰਮਾਨਾ ਪ੍ਰਬੰਧਾਂ ਨੂੰ ਵੀ ਖਤਮ ਕਰਨ ਦੀ ਮੰਗ ਰਾਘਵ ਚੱਢਾ ਹੁਣਾਂ ਦੇ ਵੱਲੋਂ ਕੀਤੀ ਗਈ ਹੈ। ਮੋਦੀ ਸਰਕਾਰ ਵੱਲੋਂ ਬਜਟ ਵਿੱਚ ਐਲਾਨੇ ਗਏ ਇੰਟਰਨਸ਼ਿਪ ਪ੍ਰੋਗਰਾਮ ਤੇ ਆਪ ਦੇ ਸੰਜੇ ਸਿੰਘ ਖੂਬ ਭੜਕ ਗਏ ਨੇ। ਉਹਨਾਂ ਦਾ ਕਹਿਣਾ ਹੈ ਕਿ ਐਲਾਨ ਸਿਰਫ ਇੱਕ ਐਲਾਨ ਹੀ ਹੈ, ਜਿਸ ਨਾਲ ਵਿਦਿਆਰਥੀਆਂ ਤੇ ਕੰਪਨੀਆਂ ਦੇ ਨਾਲ ਇੱਕ ਕੋਝਾ ਮਜ਼ਾਕ ਕੀਤਾ ਗਿਆ ਹੈ। ਮੋਦੀ ਸਰਕਾਰ ਵੱਲੋਂ ਬਜਟ ਵਿੱਚ ਇੱਕ ਇੰਟਰਨਸ਼ਿਪ ਪ੍ਰੋਗਰਾਮ ਪੇਸ਼ ਕੀਤਾ ਗਿਆ, ਜਿਸ ਵਿੱਚ ਦਿੱਲੀ ਦੇ ਨੌਜਵਾਨਾਂ ਨੂੰ ਇੰਟਰਨਸ਼ਿਪ ਦੇ ਦੌਰਾਨ ਪੰਜ ਹਜ਼ਾਰ ਰੁਪਇਆ ਕੰਪਨੀਆਂ ਨੂੰ ਦੇਣ ਦੀ ਗੱਲ ਆਖੀ ਗਈ ਹੈ, ਜਿਸ ਵਿੱਚ ਸਰਕਾਰ ਦਾ ਕੋਈ ਹਿੱਸਾ ਨਹੀਂ ਹੋਵੇਗਾ, ਯਾਨੀ ਕਿ ਇਹ ਪੰਜ ਹਜ਼ਾਰ ਰੁਪਇਆ ਕੰਪਨੀ ਹੀ ਉਸ ਇੰਟਰਨਸ਼ਿਪ ਵਾਲੇ ਵਿਦਿਆਰਥੀ ਨੂੰ ਪੇ ਕਰੇਗੀ। ਇਸ ਤੇ ਆਮ ਆਦਮੀ ਪਾਰਟੀ ਦੇ ਸੰਜੇ ਸਿੰਘ ਨੇ ਤੰਜ ਕਸੇ ਨੇ। ਉਹਨਾਂ ਦਾ ਕਹਿਣਾ ਹੈ ਕਿ ਇਹ ਵਿਦਿਆਰਥੀਆਂ ਦੇ ਨਾਲ ਇੱਕ ਕੋਝਾ ਮਜ਼ਾਕ ਕੀਤਾ ਗਿਆ, ਕਿਉਂਕਿ ਦਿੱਲੀ ਦੇ ਵਿੱਚ ਘੱਟੋ ਘੱਟ ਤਨਖਾਹ ਸਤਾਰਾਂ ਹਜ਼ਾਰ ਤਿੰਨ ਸੌ ਅੱਸੀ ਰੁਪਏ ਹੈ, ਤਾਂ ਵਿਦਿਆਰਥੀਆਂ ਨੂੰ ਸਿਰਫ ਪੰਜ ਹਜ਼ਾਰ ਰੁਪਇਆ ਹੀ ਕਿਉਂ?
अब बात करते हैं जिस मुद्दे पे सबसे ज्यादा ढोल पीटा जा रहा है, सबसे ज्यादा हल्ला मचाया जा रहा है। इंटर्नशिप दे दिया, इंटर्नशिप दे दिया, करोड़ों के इंटर्नशिप दे दिया, करोड़ों के इंटर्नशिप दे दिया। ये कितना हास्यास्पद है। इस देश के युवाओं का कितना बड़ा मजाक उड़ाया जा रहा है। दिल्ली के अंदर न्यूनतम मजदूरी है सत्रह हजार तीन सौ अस्सी रुपए और जो ये इंटर्नशिप स्कीम लागू हुई है वो इंटर्नशिप स्कीम में पांच हजार रुपए एक नौजवान को इंटर्नशिप के दौरान मिलेगा और इसमें सरकार का कोई हिस्सा नहीं है। जिन कंपनियों में वो इंटर्नशिप करेंगे वो अपने सी एस आर फंड का हिस्सा निकालकर युवाओं को पांच हजार रुपए देंगे। अब ये भी कितना मजाक है। कह रहे हैं साहब पांच सौ कंपनियों में बीस लाख बच्चों को हर साल इंटर्नशिप दी जाएगी, यानी कि करीब करीब चार हजार बच्चों को एक कंपनी में इंटर्नशिप दी जाएगी। कौन सी कंपनी है इस देश में जो चार हजार इंटर्न्स को रख सकते हैं?
कौन सी कंपनी है जहां पे बीस लाख पांच सौ, कौन सी ऐसी कंपनियां जहां पे बीस लाख बच्चों को इंटर्नशिप दी जा सकती है? तो ये इस देश के नौजवानों के साथ भद्दा मजाक है, घोर मजाक है, उनकी बेरोजगारी का मजाक है।
ਇਸ ਨਾਲ ਕੰਪਨੀਆਂ ਤੇ ਵੀ ਵਾਧੂ ਬੋਝ ਪੈਣ ਦੀ ਗੱਲ ਕੀਤੀ ਗਈ ਹੈ, ਕਿਉਂਕਿ ਪੰਜ ਸੌ ਕੰਪਨੀਆਂ ਜੇਕਰ ਹਜ਼ਾਰਾਂ ਬੱਚਿਆਂ ਨੂੰ ਇੰਟਰਨਸ਼ਿਪ ਦੌਰਾਨ ਪੰਜ ਹਜ਼ਾਰ ਰੁਪਏ ਦੇਣਗੀਆਂ ਤਾਂ ਕੰਪਨੀਆਂ ਦਾ ਖਰਚਾ ਕੌਣ ਚੁੱਕੇਗਾ? ਕਿਉਂਕਿ ਬਜਟ ਦੇ ਵਿੱਚ ਕਿਹਾ ਗਿਆ ਹੈ ਕਿ ਇਹ ਸਾਰਾ ਖਰਚਾ ਕੰਪਨੀਆਂ ਦਾ ਸਿਰ ਹੋਵੇਗਾ ਅਤੇ ਸਰਕਾਰ ਇਸ ਵਿੱਚ ਕਿਸੇ ਤਰੀਕੇ ਦਾ ਕੋਈ ਸਾਥ ਨਹੀਂ ਦੇਵੇਗੀ। ਤਾਂ ਇਸ ਨਾਲ ਜਿੱਥੇ ਕੰਪਨੀਆਂ ਦਾ ਬੋਝ ਵਧੇਗਾ ਤਾਂ ਉੱਥੇ ਹੀ ਵਿਦਿਆਰਥੀਆਂ ਨੂੰ ਸਿਰਫ ਪੰਜ ਹਜ਼ਾਰ ਰੁਪਏ ਦਿੱਤੇ ਜਾਣਗੇ, ਜੋ ਕਿ ਸੰਜੇ ਸਿੰਘ ਹੁਣਾਂ ਦੇ ਮੁਤਾਬਕ ਸਰਾਸਰ ਗਲਤ ਹੈ। ਇਸ ਦਾ ਮਤਲਬ ਹੈ ਇਸ ਸਕੀਮ ਦੇ ਨਾਲ ਨੌਜਵਾਨਾਂ ਅਤੇ ਕੰਪਨੀਆਂ ਦੇ ਨਾਲ ਕੋਝਾ ਮਜ਼ਾਕ ਕੀਤਾ ਗਿਆ। ਇਹ ਕਹਿਣਾ ਹੈ ਆਪ ਦੇ ਲੀਡਰ ਸੰਜੇ ਸਿੰਘ ਦਾ। ਫਿਲਹਾਲ ਅੱਜ ਦੇ ਇਸ ਬੁਲੇਟਿਨ ਵਿੱਚ ਇੰਨਾ ਹੀ। ਕੱਲ ਨੂੰ ਮੁੜ ਤੋਂ ਹਾਜ਼ਰ ਹੋਵਾਂਗੇ। ਸਾਨੂੰ ਦਿਓ ਆਗਿਆ, ਧੰਨਵਾਦ।